ਠੀਕ ਆ, ਠੀਕ ਆ, ਸ਼ੀਸ਼ਾ
ਜਿੱਦਾਂ ਤੁਹਾਡਾ ਦਿਲ ਕਰਦਾ, ਪਿੱਛੇ ਬਹੀਏ ਤਿੰਨੇ ਜਣੇ।
ਕਰੀ ਗੱਲ।
ਪ੍ਰੋਗਰਾਮ ਵਿਖਾਉਣੇ ਆਂ, ਕਾਰਵਾਈ ਪਾਉਣੇ ਆਂ ਜਾ ਕੇ ਸਿੱਧੀ। ਤੇ ਗੱਡੀ 'ਚ ਜਾ ਰਹੇ ਆਂ ਹੁਣ ਅਸੀਂ, ਟਾਈਮ ਨਾਲ ਤੁਰ ਪਏ ਆਂ ਅਸੀਂ 8 ਵਜੇ। ਤੇ ਬਾਕੀ ਆਪਣੀ ਟੀਮ ਦਾ ਸਾਰਾ ਕੰਮ ਤੁਹਾਨੂੰ ਵਿਖਾਵਾਂ। ਪਹੁੰਚੇ ਆਂ ਪਿੰਡ ਟੇਕਰੀਆਣਾ ਤੇ ਗਰੁੱਪ ਆਪਣਾ ਹੈਪੀ ਨੰਗਲ ਝੌਰ ਭਾਜੀ ਤੇ ਬੜੇ ਸੋਹਣੇ ਸੋਹਣੇ ਮੁੰਡੇ ਬਣੇ ਆ। ਅੱਜ ਪ੍ਰੋਗਰਾਮ ਤੁਹਾਨੂੰ ਲਾਈਵ ਵਿਖਾਲਣਾ ਇਹਨਾਂ ਦਾ।
ਤੂੰ ਮਾਏ ਕਦੇ ਰੀਝਾਂ ਨਾ ਸ਼ਿੰਗਾਰੀਂ, ਆ ਪੱਲੇ ਨਾਲ ਬੰਨ੍ਹ ਲੈ ਤੂੰ ਲੱਖ ਰੁਪਈਆਂ ਦਾ, ਆ ਵਿਆਹ ਵਾਲੇ ਘਰ ਪੈਂਦਾ ਗਿੱਧਾ ਮਲਵਈਆਂ ਦਾ, ਉਹ ਗਿੱਧਾ ਮਲਵਈਆਂ ਦਾ। ਚੱਕ ਚੱਕ ਚੱਕ, ਬੱਲੇ, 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 ਬੱਲੇ। ਹੋ ਲਓ ਜੀ, ਤੁਹਾਡਾ ਸਾਨੂੰ ਆਇਆ ਸੁਨੇਹਾ ਸੀ, ਪੈਰ ਜੁੱਤੀ ਨਾ ਪਾਈ ਜੀ, 501 ਦਾ ਤੇਲ ਪਵਾ ਕੇ। 501 ਦਾ ਤੇਲ ਪਵਾ ਕੇ ਨੋਵਾ ਖੂਹ ਭਜਾਈ ਦੀ, ਇੱਥੇ ਆ ਕੇ ਲਾਈਆਂ ਰੌਣਕਾਂ। ਹੋਏ ਇੱਥੇ ਆ ਕੇ ਲਾਈਆਂ ਰੌਣਕਾਂ, ਵੇਖਣ ਮਾਈ ਭਾਈ ਕਿਰਪਾ ਸਤਿਗੁਰ ਦੀ।
ਬੱਲੇ।
ਹੋ ਮੈਨੂੰ ਕਹਿੰਦਾ ਬੋਲੀ ਬੋਲ ਦੇ, ਆ ਉੱਚਾ ਜਿਹਾ ਸੁਰ ਕਰਕੇ ਆ ਚੰਨ ਖੁਸ਼ੀਆਂ ਦੇ, ਰੋਜ਼ ਰੋਜ਼ ਨੀ ਚੜ੍ਹਦੇ। ਪਹਿਲੀ ਬੋਲੀ ਪਾਉਣ ਲੱਗਾ ਮੈਂ ਰੱਬ ਦਾ ਨਾਮ ਧਿਆ ਕੇ ਵੀ ਮਾਂ ਮੇਰੀ ਨੇ ਘਰੋਂ ਤੋਰਿਆ। ਬੱਲੇ, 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 ਬੱਲੇ। ਓਏ ਮਾਂ ਮੇਰੀ ਨੇ ਘਰੋਂ ਤੋਰਿਆ, ਆ ਮਿੱਠਾ ਮੂੰਹ ਕਰਵਾ ਕੇ ਕਹਿੰਦੀ ਖੁਸ਼ੀਆਂ ਹਾਸੇ ਵੰਡ ਕੇ ਆ। ਓ ਖੁਸ਼ੀਆਂ ਹਾਸੇ ਵੰਡ ਕੇ ਆਵੀਂ, ਸਭ ਦਾ ਚਿੱਤ ਪਰਚਾ ਕੇ ਮੁੰਡਿਓ।
ਓਏ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੇ ਕੇਲੇ ਵੀ ਦੋ ਭਾਈ ਕੰਮ ਕਰਦੇ ਦੋ ਬੋਲੀਆਂ ਪਾਉਣ ਨੂੰ। ਉਹ ਜਦੋਂ ਰਸ਼ ਹੋ ਦੋ ਬੋਲੀਆਂ ਪਾਉਣ ਨੂੰ ਵੇਲੇ ਵੇ ਬੋਲੀ ਸਾਡੀ ਆਉਂ ਚੱਲਦੀ ਜਿਉਂ ਚੱਲਦੇ ਸੜਕ ਤੇ। ਉਹ ਜਿਉਂ ਚੱਲਦੇ ਸੜਕ ਤੇ ਠੇਲੇ, ਪੀ ਲੋ ਚਾਹ ਪਾਣੀ, ਚਾਹ ਪਾਣੀ ਹੀ।
ਤੁਹਾਡਾ ਨਾਂ ਕੀ ਭਾਜੀ? ਹਰਮਨ। ਹਰਮਨ ਭਾਜੀ, ਇਹ ਵੀ ਪਿੰਡ ਨੰਗਲ ਝੌਰ ਤੋਂ ਹੀ ਆ, ਟੈਟੂ ਵਾਲਾ ਵੀਰ ਹੈ।
ਮਿੱਠੂ, ਚਾਹ ਫੜ।
ਤੇ ਸਾਡੇ ਡਰਾਈਵਰ ਸਾਹਿਬ, ਡਰਾਈਵਰ ਸਾਹਿਬ, ਨਾਂ ਕੀ ਤੁਹਾਡਾ?
ਆਪਣਾ ਸੁਖਦੇਵ ਫੌਜੀ, ਸੁਖਦੇਵ।
ਸੁਖਦੇਵ ਸਿੰਘ ਫੌਜੀ ਸਾਹਿਬ ਡਰਾਈਵਰ ਸਾਹਿਬ ਆ ਸਾਡੇ। ਤੇ ਕਰਨ ਭਾਜੀ ਢੋਲੀ, ਉਹ ਕੁਰਸੀ ਤੇ ਬੈਠੇ ਇਕੱਲੇ ਜੇ। ਤੇ ਮੇਨ ਲੀਡ ਤੇ ਆ ਹੈਪੀ।
ਤੇਰੇ ਵਾਲੇ ਤੋਂ ਮੈਂ ਵਾਰੀਆਂ ਵੇ, ਤੇਰੇ ਵਾਲੇ ਤੋਂ ਜਾਵਾਂ ਬਲਹਾਰੀਆਂ ਮੈਂ, ਤੇਰੇ ਵਾਲੇ ਤੋਂ ਜਾਵਾਂ ਬਲਹਾਰੀਆਂ ਮੈਂ। ਜੀਵੇ ਬੰਨੜਾ ਜੀਵੇ ਉਮਰਾਂ ਸਾਰੀਆਂ, ਜੀਵੇ ਬੰਨੜਾ ਜੀਵੇ ਉਮਰਾਂ ਵੇ ਸਾਰੀਆਂ, ਜੀਵੇ ਬੰਨੜਾ ਜੀਵੇ ਉਮਰਾਂ ਵੇ ਸਾਰੀਆਂ।
ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ। ਆਵੀਂ ਵੇ ਆਵੀਂ ਮੇਰੇ, ਆਵੀਂ ਵੇ ਆਵੀਂ ਮੇਰੇ, ਮਹਿਲਾਂ ਦੇ ਰਾਜਿਆ, ਮਹਿਲਾਂ ਦੇ ਰਾਜਿਆ ਵੇ, ਸ਼ਗਨ ਮਨਾਵਣ ਭੈਣਾਂ, ਸ਼ਗਨ ਮਨਾਵਣ ਭੈਣਾਂ, ਸ਼ਗਨ ਮਨਾਵਣ ਭੈਣਾਂ, ਸ਼ਗਨ ਮਨਾਵਣ ਭੈਣਾਂ। ਦੂਰੋਂ ਲਾਹੌਰ ਸ਼ਹਿਰ ਤੋਂ, ਦੂਰੋਂ ਲਾਹੌਰ ਸ਼ਹਿਰ ਤੋਂ ਮਾਲਣ ਮੰਗਵਾਈ ਆ, ਮਾਲਣ ਮੰਗਵਾਈ ਆਵੇ, ਕਲੀਆਂ ਲਗਾਵੇ ਜਿਹੜੀਆਂ, ਕਲੀਆਂ ਲਗਾਵੇ ਜਿਹੜੀਆਂ, ਕਲੀਆਂ ਲਗਾਵੇ ਜਿਹੜੀਆਂ। ਆਵੋ ਸਈਓ ਨੀ ਆਵੋ, ਆਵੋ ਸਈਓ, ਮੇਰੇ ਵੀਰ ਦੇ ਸ਼ਗਨ ਮਨਾ ਸਈਓ, ਮੇਰੇ ਵੀਰ ਦੇ ਸ਼ਗਨ ਮਨਾਓ ਸਈਓ। दूल्हे का सेहरा, दूल्हे का सेहरा सुहाना लगता है, दूल्हे का सेहरा सुहाना लगता है, दुल्हन का तो फिर दीवाना लगता है। दूल्हे का सेहरा सुहाना लगता है, दुल्हन का तो फिर दीवाना लगता है। हो मुबारक हो तुमको, मुबारक हो तुमको, ये शादी तुम्हारी, सदा खुश रहो, ये दुआ है हमारी, सदा खुश रहो, ये दुआ है हमारी, सदा खुश रहो, ये दुआ है हमारी। मुबारक हो तुमको, मुबारक हो तुमको, ये शादी तुम्हारी, सदा खुश रहो, ये दुआ है हमारी। ਹੋ ਵੀਰਾ ਤੇਰਾ ਸਾਨੂੰ ਵਾਂਗ ਪਰਾਈ ਵੇ, ਲੱਗੇ ਫੁੱਲ ਤੂੰ ਗੁਲਾਬ ਦਾ ਵੇ, ਲੱਗੇ ਫੁੱਲ ਤੂੰ ਗੁਲਾਬ ਦਾ ਵੇ, ਵਿਹੜੇ ਵਿੱਚ ਆਈ ਆ ਬਹਾਰ ਵੇ, ਲੱਗੇ ਫੁੱਲ ਤੂੰ ਗੁਲਾਬ ਦਾ ਵੇ, ਵਿਹੜੇ ਵਿੱਚ ਆਈ ਆ ਬਹਾਰ ਵੇ। ਲੱਗੇ ਫੁੱਲ ਤੂੰ ਗੁਲਾਬ ਦਾ ਵੇ, ਵਿਹੜੇ ਵਿੱਚ ਆਈ ਆ ਬਹਾਰ ਵੇ। ਵੀਰਾ ਤੂੰ ਕਿਉਂ ਡੋਲਦਾ ਵੇ, ਬਾਬਲ ਸਰਦਾਰ ਤੇਰੇ ਨਾਲ ਵੇ। ਵੀਰਾ ਤੂੰ ਕਿਉਂ ਡੋਲਦਾ ਵੇ, ਬਾਬਲ ਸਰਦਾਰ ਤੇਰੇ ਨਾਲ ਵੇ। ਵੀਰਾ ਤੇਰੀਆਂ ਨੇ ਪੰਜ ਸੱਤ ਭੈਣਾਂ ਵੇ, ਕਹਿੰਦੀਆਂ ਰੁਪਈਆ ਨਹੀਂ ਓ ਲੈਣਾ ਵੇ। ਓ ਤੇਰੀਆਂ ਨੇ ਪੰਜ ਸੱਤ ਭੈਣਾਂ ਵੇ, ਵੇ ਰੁਪਈਆ ਰੱਖ ਪੱਲੇ, ਤੇਰਾ ਲੂਣ ਤੇਲ ਚੱਲੇ। ਵੇ ਰੁਪਈਆ ਰੱਖ ਪੱਲੇ, ਤੇਰਾ ਲੂਣ ਤੇਲ ਚਲੇ। ਵੇ ਰੁਪਈਆ ਰੱਖ ਪੱਲੇ, ਤੇਰਾ ਲੂਣ ਤੇਲ ਚਲੇ। ਵੇ ਰੁਪਈਆ ਰੱਖ ਪੱਲੇ, ਤੇਰਾ ਲੂਣ ਤੇਲ ਚਲੇ। ਲੱਗੇ ਫੁੱਲ ਤੂੰ ਗੁਲਾਬ ਦਾ ਵੇ, ਵਿਹੜੇ وچ آئی آ بہار وے۔ ویرا توں کیوں ڈولدا وے، بابل سردار تیرے نال وے۔ ویرا توں کیوں ڈولدا وے، بابل سردار تیرے نال وے۔ ویرا توں کیوں ڈولدا وے، بھیناں دا پیار ویہڑے، تینوں کیہدیاں لوڑاں بلیو ایسو ویلے۔ ایسو ویہڑے تینوں مامے دیاں لوڑاں بلیو ایسو ویلے۔ ایسو ویہڑے تینوں مامے دیاں لوڑاں بلیو ایسو ویلے۔ وطناں تے ملیا تینوں بھیناں بھرجائیاں نے۔ وطناں تے ملیا تینوں بھیناں بھرجائیاں نے۔ او شگن منائے تیریاں چاچیاں تائیاں نے۔ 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 چیلے والیا تینوں آون نہ تھوڑاں بلیو ایسو ویلے۔ ایسو ویلے تینوں مامے دیاں لوڑاں بلیو ایسو ویلے۔ ایسو ویلے تینوں مامے دیاں لوڑاں بلیو ایسو ویلے۔ ایسو ویلے وے مامے دیاں لوڑاں
ਹਾਂਜੀ, ਅੱਜ ਪ੍ਰੋਗਰਾਮ ਆਪਣਾ ਮਲਵਈ ਗਿੱਧੇ ਦਾ ਤੇ ਬਾਕੀ ਹੈਪੀ ਭਾਜੀ ਨਾਲ ਆਪਣੇ। ਜੁੜੇ ਰਹੋ ਸਾਡੇ ਨਾਲ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋਹਣੇ ਸੋਹਣੀਆਂ ਬੋਲੀਆਂ ਸੁਣਨ ਲਈ ਤੇ ਵਧੀਆ ਵਧੀਆ ਗੀਤ ਸੁਣਨ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਲਵ you all, Sat Sri ਅਕਾਲ ਸਾਰਿਆਂ ਨੂੰ।
14 ਤਰੀਕ ਵੀ ਆ ਗਈ ਏ।
ਹੋ ਲਾ ਕੇ ਵੇਖ ਲੈ ਜੇ ਲੱਗਦਾ।
ਮੈਡਮ ਨੂੰ ਦੱਸ ਦੇ ਹੁਣ ਬੋਰੀ ਬਿਸਤਰਾ ਲੈ ਆ। ਕੱਲ ਦਾ ਦਿਨ ਤੈਨੂੰ।
ਆ ਵੀ।
ਕੱਲ ਸਵਖਤੇ ਚ ਆ ਕੇ ਪਿੰਡ ਤੇ ਹੋ ਆਈਂ।
ਹੈਂ?
ਤੇਰੇ ਸਹੁਰੇ ਕਿੱਥੇ ਆ? ਫੇਰ ਤੂੰ ਆ ਜਾਣਾ ਸੱਠੇ ਵਾਲੇ ਬਟਾਲੇ ਤੋਂ।
ਜਿੱਦਾਂ ਮਰਜ਼ੀ ਆ ਸਕਦਾ।
ਗੁਰਾਇਆ ਫਾਰਮ।
ਆ ਜਾ, ਆ ਜਾ ਸ਼ਾਹ।